ਇੱਕ ਬੰਦਾ ਆ ਚੁੱਕਿਆ। ਸਤਿ ਸ੍ਰੀ ਅਕਾਲ ਜੀ। ਫੇਸਬੁੱਕ ਪੇਜ ਤੇ ਆਪਾਂ ਲਾਈਵ ਹੋ ਚੁੱਕੇ ਹਾਂ। ਅੱਜ ਮੈਂ ਫੋਨ ਨੂੰ ਟੇਢਾ ਫੜ ਕੇ ਫੇਸਬੁੱਕ ਪੇਜ ਤੇ ਲਾਈਵ ਹੋਇਆ। ਮੈਂ ਕਿਹਾ ਐਵੇਂ ਫੜ ਕੇ ਫੇਸਬੁੱਕ ਪੇਜ ਤੇ ਲਾਈਵ ਹੋ। ਹੈਲੋ ਗੋਰੀ ਜਗਰਾਉਂ ਜਾਰਡਨ ਦਾ ਪਹਿਲਾ ਮੈਸੇਜ ਆਇਆ। ਗੁਰਵਿੰਦਰ ਗੋਵਿੰਦਰ ਗੱਗ, ਸਾਰਾ ਜਾਣੇ ਬਹੁਤ ਜਾਣੇ ਪਹੁੰਚ ਚੁੱਕੇ ਨੇ ਵੀ। ਫੇਸਬੁੱਕ ਪੇਜ ਤੇ ਮੈਂ ਗੱਲ ਕਰਨ ਲਈ ਜਾ ਰਿਹਾ, ਜਿਹੜੀ ਮੈਂ ਗੱਲ ਕਰਨ ਲਈ ਫੇਸਬੁੱਕ ਪੇਜ ਤੇ ਜਾ ਰਿਹਾ, ਮੁਕਤਸਰ ਵੀ ਆਵਾਂਗੇ, ਪਰ ਇਹ ਗੱਲ ਨੂੰ ਤੁਸੀਂ ਬੜੇ ਹੀ ਧਿਆਨ ਤੇ ਗੌਰ ਨਾਲ ਸੁਣ ਲਿਓ। ਕੁਛ ਕੁ ਕੁਛ ਕੁ ਟਾਈਮ ਪਹਿਲਾਂ ਆਪਾਂ ਫੇਸਬੁੱਕ ਪੇਜ ਤੇ ਲਾਈਵ ਹੋਏ ਸੀਗੇ ਤੇ ਹੈਲਪ ਚਾਹੀਦੀ ਤੇਰੇ ਨੀਅਰ ਪਿੰਡ ਕੀ, ਦੱਸੋ ਬਾਈ ਕੀ ਹੈਲਪ ਆ। ਪਹਿਲਾਂ ਮੈਂ ਗੱਲ ਕਰ ਲਾਂ ਪੂਰੀ ਮਾੜੀ, ਫਿਰ ਮੈਂ ਮੈਸੇਜ ਬਾਅਦ ਚ ਪੜ੍ਹਦਾ ਸਾਰੇ ਯਾਰਾਂ ਬੇਲੀਆਂ ਦੇ, ਪਹਿਲਾਂ ਮੈਂ ਉਹਦੀ ਗੱਲ ਕਰ ਲਾਂ। ਤੇ ਆਪਾਂ ਜਿਹੜਾ ਫੇਸਬੁੱਕ ਪੇਜ ਤੇ ਕੁਛ ਕੁ ਟਾਈਮ ਪਹਿਲਾਂ ਲਾਈਵ ਹੋਏ ਸੀਗੇ, ਆਪਾਂ ਕਿਸੇ ਕੁੜੀ ਮੁੰਡੇ ਦੇ ਮਸਲੇ ਨੂੰ ਲੈ ਕੇ, ਫਰੀਦਕੋਟ ਦਾ ਮਸਲਾ ਸੀਗਾ ਉਹ, ਉਹਨੂੰ ਲੈ ਕੇ ਆਪਾਂ ਫੇਸਬੁੱਕ ਪੇਜ ਤੇ ਲਾਈਵ ਹੋਏ ਸੀਗੇ। ਬਾਬਿਓ ਲੋਕ ਗਾਣੇ, ਐਕਟਰ ਸਿੰਗਰ ਗਾਣੇ ਗਾਉਂਦੇ ਨੇ ਵੀ ਭੈਣ ਚੋ ਰਿਕਾਰਡ ਬਣ ਗਏ, ਆਹ ਹੋ ਗਏ। ਬਾਬਿਓ ਉਹ ਵੀਡੀਓ ਨੇ ਰਿਕਾਰਡ ਬਣਾਤਾ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਬਾਬਿਓ ਉਹ ਵੀਡੀਓ ਤੇ ਕਾਨੂੰਨ ਪਾਸ ਕਰਤਾ, ਕਾਨੂੰਨ ਪਾਸ ਕਰਤਾ। ਇਹ ਮੇਰੇ ਮੇਰਾ ਕ੍ਰੈਡਿਟ ਨਹੀਂ ਹੈਗਾ, ਤੁਹਾਡਾ ਸਾਰਿਆਂ ਦਾ ਕ੍ਰੈਡਿਟ ਆ ਬਾਬਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਵੀਡੀਓ ਪਹਿਲਾਂ ਸ਼ੇਅਰ ਕਰੀ, ਜਿਹੜੇ ਤੁਸੀਂ ਇੰਨੇ ਜਾਣੇ ਪਿਆਰ ਕਰਦੇ ਹੋ। ਬਾਬਿਓ ਰਿਕਾਰਡ ਬਣ ਗਿਆ। ਸੁਸ਼ਮਾ ਸਵਰਾਜ ਨੇ ਇਹ ਰਿਕਾਰਡ ਬਣਾਤਾ, ਕਹਿੰਦੇ ਜਿਹੜਾ ਮੁੰਡਾ ਕੁੜੀ ਮੈਰਿਜ ਰਜਿਸਟਰਡ ਕਰਾਏ ਬਿਨਾਂ ਬਾਹਰ ਜਾਂਦੇ ਨੇ, ਉਹਦੇ ਕਹਿੰਦੇ ਵਾਰੰਟ ਕੱਢ ਦੋ, ਵਾਰੰਟ। ਬਾਬਿਓ ਗ੍ਰਿਫਤਾਰੀ ਵਾਰੰਟ ਕੱਢੇ ਜਾਣਗੇ। ਇੱਕ ਵੀਡੀਓ ਨੇ ਉਹੀ ਭੈਣ ਦੀ ਫੁੱਦੀ ਖਾਵੇ, ਐਕਟਰ ਸਿੰਗਰ ਕਰਨ ਲੱਗ ਜਾਂਦੇ ਨੇ ਵੀ ਜੱਟ ਦੀ ਕਲਿੱਪ ਵੀ ਨਿਊਜ਼ ਬਣਦੀ, ਜੱਟ ਦੀ ਕਲਿੱਪ ਤਾਂ ਆਹ ਬਣੀ ਆ, ਭੈਣ ਚੋਦ ਕਾਨੂੰਨ ਬਣਾਤਾ ਇੱਕ ਵੀਡੀਓ ਨੇ, ਇੱਕ ਵੀਡੀਓ ਨੇ ਕਾਨੂੰਨ। ਮੁੰਡੇ ਕੁੜੀਆਂ ਉਹੀ ਭੈਣ ਚੋਦ ਕੋਈ ਉਹਦੇ ਨਾਲ ਠੱਗੀ ਮਾਰ ਕੇ ਬਾਹਰ ਭੱਜ ਗਿਆ, ਕੋਈ ਉਹਦੇ ਨਾਲ ਠੱਗੀ ਮਾਰ ਕੇ ਬਾਹਰ ਭੱਜ ਗਿਆ। ਲੋਕ ਵਿੱਚ ਬੁੰਡ ਮਚਾਈ ਜਾਂਦੇ ਰਹਿੰਦੇ ਨੇ, ਕੋਰਟ ਦੇ ਨਾਲੇ ਵੀਡੀਓ ਪਾਉਂਦੇ ਨੇ, ਐ ਪਾਉਂਦੇ ਨੇਗੇ। ਬਾਬਿਓ ਤਾਰਾਂ ਭੈਣ ਚੋ ਵਿਦੇਸ਼ ਮੰਤਰੀ ਤੱਕਰ ਖੜਕਾਤੀਆਂ ਇੱਕ ਵੀਡੀਓ ਨੇ, ਵਿਦੇਸ਼ ਮੰਤਰੀ ਤੱਕਰ। ਜਿਹੜੀ ਆਪਣੀ ਸੁਸ਼ਮਾ ਸਵਰਾਜ ਆ, ਉਹਨੇ ਆਪਣੀ ਵੀਡੀਓ ਦੇਖਦੇ ਹੋਏ ਬਾਬਿਓ ਕਾਨੂੰਨ ਪਾਸ ਕਰਤਾ, ਕਾਨੂੰਨ। ਆਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਗੱਲਬਾਤ ਦੱਸ ਦਿਓ। ਜਿਹੜੇ ਲੋਕ ਜਿਵੇਂ ਗਾਣ ਮਚਾਉਂਦੇ ਰਹਿੰਦੇ ਨੇ ਵੀ ਆਹ ਵੀਡੀਓ ਗਾਲਾਂ ਕੱਢਦੇ ਨੇ, ਇਹ ਕਰਦੇ ਨੇ, ਜੋ ਕਰਦੇ ਨੇ, ਉਹ ਕਰਦੇ ਨੇ, ਐਡਾ ਤਕੜਾ। ਇਹ ਇਕੱਲੀ ਸਾਡੀ ਕਹਾਣੀ ਨਹੀਂ ਹੈਗੀ ਵੀ ਸਾਡੀ ਕਹਾਣੀ ਹੈ, ਵੀ ਇਕੱਲੇ ਪੰਜਾਬ ਦੇ ਬਹੁਤ ਵੱਡੀਆਂ ਕਹਾਣੀਆਂ ਬਣ ਚੁੱਕੇ ਨੇ। ਕੋਈ ਮੁੰਡਾ ਕੁੜੀ ਨਾਲ ਵਿਆਹ ਕਰਾ ਕੇ ਵਗ ਗਿਆ ਬਾਹਰ, ਕੁੜੀ ਇੱਧਰ ਬੈਠੀ ਰੋਈ ਜਾਂਦੀ ਹੈ। ਹੈਂ ਕੋਈ ਕੁੜੀ ਮੁੰਡੇ ਨਾਲ ਕੈਨੇਡਾ 'ਚ ਵਿਆਹ ਕਰਾ ਕੇ ਬਾਹਰ ਵਗ ਗਈ, ਮੁੰਡੇ ਦਾ ਮੰਨ ਕੇ ਚੱਲ ਪੰਜਾਹ ਸੱਠ ਲੱਖ ਰੁਪਇਆ ਲਵਾ ਗਈ, ਇੱਥੇ ਮੁੰਡਾ ਬੈਠਾ ਪਿੱਟੀ ਜਾਂਦਾ। ਕੁੜੀਆਂ ਉੱਧਰ ਆਰਾਮ ਨਾਲ ਛੋਟੇ ਛੋਟੇ ਕੱਛੇ ਪਾ ਕੇ ਆਰਾਮ ਨਾਲ ਘੁੰਮਦੀਆਂ ਫਿਰਦੀਆਂ ਨੇਗੀਆਂ। ਮੁੰਡੇ ਕੁੜੀਆਂ ਦੇ ਇਹ ਹਾਲਾਤ ਬਹੁਤ ਬਣ ਚੁੱਕੇ ਨੇਗੇ ਕਿ ਇੱਧਰ ਲੋਕ ਫਿਰ ਉੱਧਰ ਮੁੰਡਾ ਉਹ ਰੋਈ ਜਾਂਦਾ, ਉੱਧਰ ਕੁੜੀ ਰੋਈ ਜਾਂਦਾ। ਮੁੰਡੇ ਵੀ ਘੱਟ ਨਹੀਂ, ਕੁੜੀਆਂ ਵੀ ਘੱਟ ਨਹੀਂ।
ਪਰ ਇੱਕ ਆਪਣੀ ਵੀਡੀਓ ਨੇ ਬਾਬੇ ਉਹ ਕਾਨੂੰਨ ਬਣਾਤਾ, ਕਾਨੂੰਨ। ਕਹਿੰਦੇ ਸੁਸ਼ਮਾ ਸਵਰਾਜ ਨੇ ਕਾਨੂੰਨ ਪਾਸ ਕਰਤਾ, ਕਹਿੰਦੀ ਕੋਈ ਵੀ ਮੁੰਡਾ ਕੁੜੀ ਉਹਦੀ ਗ੍ਰਿਫਤਾਰੀ ਕਰੀ ਜਾਵੇ, ਇੱਕੀ ਪਤਾ ਨਹੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੈਰਿਜ ਰਜਿਸਟਰ ਹੋਣੀ ਜ਼ਰੂਰੀ ਆ, ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਹੁਣ ਮੰਨਦੇ ਹੋ, ਹੁਣ ਮੰਨਦੇ ਹੋ ਕੋਟਦੁੱਨੇ ਵਾਲੇ ਬਾਬਿਆਂ ਨੂੰ? ਹੁਣ ਤਾਂ ਮੰਨਦੇ ਹੋ ਕਿ ਹੁਣ ਵੀ ਨਹੀਂ ਮੰਨਦੇ? ਬਾਬੇ ਉਹ ਸਪੀਚ ਆ ਇਹ, ਤੇ ਇਹਨੂੰ ਕਿੱਥੇ ਮਰਜ਼ੀ ਲੈ ਜਾਓ। ਮੈਂ ਬੋਲਿਆ ਹੀ ਉਦੋਂ ਇਸ ਢੰਗ ਨਾਲ ਸੀਗਾ, ਕੰਡੇ ਕੱਢਤੇ ਕੰਡੇ, ਤਾਰਾਂ ਹਲਾਤੀਆਂ ਦਿੱਲੀ ਤੱਕਰ। ਤੇ ਕਹਿੰਦੇ ਵੀ ਤਾਰਾਂ ਦਿੱਲੀ ਤੱਕਰ ਕਿਵੇਂ ਹਲਦੀਆਂ ਨੇਗੀਆਂ? ਇਹ ਹਲਦੀਆਂ ਨੇ ਤਾਰਾਂ, ਇਹਨੂੰ ਕਹਿੰਦੇ ਨੇ, ਜਿਵੇਂ ਬਹੁਤ ਗਾਣੇ ਗੁਣੇ ਸੁਣੇ ਨੇ ਤੁਸੀਂ, ਕਹਿੰਦਾ ਤਾਰਾਂ ਮੈਂ ਤਾਂ ਖੜਕਾ ਦੂੰਗਾ ਧੁਰ ਤੱਕਰ, ਮੈਂ ਖੜਕਾ ਦਿਆਂ ਧੁਰ ਤੱਕਰ ਤਾਰਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰਾਂ ਬੇਲੀਆਂ, ਜਿਹੜੇ ਤੁਸੀਂ ਐਮਜੀ ਕਰੂ ਪਿਆਰ ਕਰਦੇ ਹੋ, ਐਮਜੀ ਕਰੂ ਜੁੜੇ ਰਹੇ ਹੋ। ਦੂਜੀ ਸਭ ਤੋਂ ਵੱਡੀ ਜੀ ਅਨਾਉਂਸਮੈਂਟ ਇਹ ਆ ਕਿ ਆਪਣੀ ਪ੍ਰੋਡਕਸ਼ਨ ਹੇਠ producer D X X team YouTube channel ਤੇ ਆਪਣਾ ਗਾਣਾ ਆਪਾਂ ਪਹਿਲਾਂ ਰਿਲੀਜ਼ ਕਰਿਆ ਬਾਬਿਓ। ਜਿਵੇਂ ਕਿ ਮੁੰਡੇ ਕੁੜੀਆਂ ਦੇ ਗਾਣੇ ਜਿਹੜੇ ਗਾਉਣਾ ਚਾਹੁੰਦੇ ਨੇ ਉਹ ਵੀ ਅਸੀਂ ਰਿਲੀਜ਼ ਕਰਾਂਗੇ, ਕੰਮ ਸਾਰੇ ਕਰਾਂਗੇ। ਜਿਹੜੇ ਬੁੰਡ ਮਚਾਉਂਦੇ ਨੇ ਮਚਾਈ ਜਾਣ ਦੇ, ਜਿਨ੍ਹਾਂ ਨੇ ਬੁੰਡ ਮਚਾਉਣੀ ਆ ਉਹ ਬੁੰਡ ਮਚਾਉਣਗੇ, ਚਾਹੇ ਕੋਈ ਪਿੰਡ ਦਾ ਚਾਹੇ ਕੋਈ ਬਾਹਰ ਦਾ। ਮੈਂ ਸਭ ਤੋਂ ਵੱਧ ਇੰਪੋਰਟੈਂਟ ਦੇਣਾ ਆਪਦੇ ਪਿੰਡ ਦਿਆਂ ਨੂੰ, ਜਿਹੜੇ ਪਿੰਡ ਦੇ ਬੁੰਡ ਮਚਾਉਂਦੇ ਨੇ ਹੁਣ ਕਿਸੇ ਤੋਂ ਡਰਦੇ ਨਹੀਂਗੇ, ਕਿਉਂਕਿ ਭਰਾਵਾਂ ਦਾ ਪਿਆਰ ਹੀ ਐਡਾ ਜੱਡਾ ਨਾਲ ਜੁੜ ਚੁੱਕਿਆ। ਪਿੰਡ ਦਿਆਂ ਨੂੰ ਜਿਹੜੇ ਨੂੰ ਬੁੰਡ ਮਚਾਉਂਦੇ ਨੇ ਉਹ ਵੀ ਮਚਾ ਲੈਣ, ਕੋਈ ਚੱਕਰ ਨਹੀਂ। ਪੰਜ ਕੁ ਪਰਸੈਂਟ ਲੋਕ ਪਿੰਡ ਦੇ ਬੁੰਡ ਮਚਾਉਂਦੇ ਨੇ, ਪਚਾਨਵੇਂ ਪਰਸੈਂਟ ਨਾਲ ਨੇਗੇ, ਕੋਈ ਚੱਕਰ ਨਹੀਂ। ਤੇ ਜਿਉਂਦੇ ਵਸਦੇ ਰਹੋ ਸਾਰੇ ਯਾਰ ਬੇਲੀ ਇੰਨੇ ਪਿਆਰ ਕਰਦੇ ਨੇ। ਮੈਂ ਤੁਹਾਨੂੰ ਇਹ ਗੱਲ ਦੱਸਣੀ ਸੀ, ਵੀਡੀਓ ਚੰਗੀ ਲੱਗੀ ਮੇਰੀ ਗੱਲ ਸ਼ੇਅਰ ਕਰ ਦਿਓ ਵੀ ਆਪਣੀ ਇੱਕ ਵੀਡੀਓ ਨੇ ਬਾਬਿਓ ਦਿੱਲੀ ਤੱਕ ਕਾਨੂੰਨ ਬਣਾਤਾ ਸੁਸ਼ਮਾ ਸਵਰਾਜ ਨੂੰ। ਭਗਵੰਤ ਮਾਨ ਚਲੋ ਐਮਪੀ ਨੇ ਦਿਖਾਈ ਆ, ਚਲੋ ਕੋਈ ਗੱਲ ਨਹੀਂ, ਐਮਪੀ ਨੇ ਤੇ ਭਗਵੰਤ ਮਾਨ ਨੇ ਦਿਖਾਈ ਆ, ਪਤਾ ਨਹੀਂ ਮੁੱਦਾ ਕਿਹੜੇ ਨੇ ਦਿਖਾਈ ਆ, ਐਮਪੀ ਨੇ ਵੀਡੀਓ ਦਿਖਾਈ ਆ ਤੇ ਉਹਨੇ ਆਪਦਾ ਕਾਨੂੰਨ ਪਾਸ ਕਰਤਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਯਾਰਾਂ ਬੇਲੀਆਂ ਦਾ ਜਿਨ੍ਹਾਂ ਨੇ ਤੁਸੀਂ ਐਡਾ ਉਹ ਕਰਿਆ। ਮੈਂ ਇੱਕ ਸਪਸ਼ਟ ਗੱਲ ਇਹ ਕਹਿਣਾ ਚਾਹੁੰਦਾ, ਕੋਈ ਵੀ ਮੁੰਡਾ ਕੁੜੀ ਕਿਸੇ ਨਾਲ ਠੱਗੀ ਮਾਰ ਕੇ ਬਾਹਰ ਜਾਂਦਾ, ਇੱਕ ਦੂਜੀ ਗੱਲ ਇਹ ਆ ਵੀ ਹਜੇ ਉਹ ਮਸਲਾ ਜਿਹੜਾ ਸੀਗਾ, ਉਹ ਮਸਲਾ ਜਿਹੜਾ ਵੀਡੀਓ ਵਾਲਾ ਸੀਗਾ, ਹੁਣ ਉਹਦੇ ਬਾਰੇ ਵੀ ਮੈਂ ਤੁਹਾਨੂੰ ਗੱਲ ਦੱਸਦਾ। ਜਿਹੜਾ ਕੁੜੀ ਵਾਲਾ ਮਸਲਾ ਸੀ, ਕੁੜੀ ਦੀ ਮਾਂ ਹਾਲੇ ਤੱਕ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਜਦ ਹਜੇ ਮੈਂ ਹਜੇ ਦੇਖ ਰਿਹਾ ਵੀ ਕੰਮ ਸੂਤ ਆ ਜੇ, ਸੂਤ ਆ ਜੇ, ਵੀ ਸਾਡੀ ਭੈਣ ਉਹ ਬਸ ਜੇ ਘਰ, ਚੰਗੀ ਗੱਲ ਹੈ। ਪਰ ਜਿੱਦਣ ਆਪਦੀ ਆਈ ਤੇ ਆ ਗਏ ਕੈਨੇਡਾ ਦੇ ਵਿੱਚ ਕਿਤੇ, ਕਿਉਂਕਿ ਕੈਨੇਡਾ ਦੇ ਵਿੱਚ ਪ੍ਰਮਾਤਮਾ ਨੇ ਲਿੰਕ ਨੇ ਬਣਾਤੇ ਇੱਕ ਖੇਤ ਵਾਲੇ ਬੰਦਿਆਂ ਦੇ, ਇੱਕ ਆਮ ਘਰਾਂ ਦੇ ਮੁੰਡਿਆਂ ਦੇ, ਇੱਕ ਜਮੀ ਮਾਮੂਲੀ ਜਿਹੇ ਘਰਾਂ ਦੇ ਮੁੰਡਿਆਂ ਦੇ ਇੰਨੇ ਲਿੰਕ ਬਣਾਤੇ, ਕਿਉਂਕਿ ਇੰਨੇ ਲਿੰਕ ਵੀ ਸਾਰੇ ਕੈਨੇਡਾ ਅਮਰੀਕਾ ਸਾਰੇ ਕਿਤੇ ਜਾਣਦੇ ਨੇ, ਇੰਨੇ ਭਰਾ ਪਿਆਰ ਕਰਦੇ ਨੇਗੇ ਬਹੁਤ ਜ਼ਿਆਦੇ। ਉਹ ਕੁੜੀ ਭੁੱਲ ਜੇ, ਉਹ ਗਾਹਾਂ ਜਾ ਕੇ ਹੋਕਾ ਦੇ ਲਾ, ਉਹ ਕੁੜੀ ਭੁੱਲ ਜੇ, ਮੇਰੀ ਵੀਡੀਓ ਜ਼ਰੂਰ ਦੇਖੂਗੀ, ਮੈਨੂੰ ਪਤਾ। ਮੈਂ ਭੈਣ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਵੀ ਭੈਣੇ ਆਪਦਾ ਘਰ ਵਸਾਲਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ। ਕੇਸ ਬਾਬੇ ਉਹ ਤੇ ਉਧਰ ਕੈਨੇਡਾ ਦੇ ਵੀ ਆਪਾਂ ਕੇਸ ਉੱਤੇ ਲਵਾਤਾ, ਇੱਧਰ ਵੀ ਕੇਸ ਦਰਜ ਕਰਾਤਾ। ਸਭ ਤੋਂ ਵੱਡਾ ਜਿਹੜਾ ਕੈਨੇਡਾ ਦੇ ਵਕੀਲ ਆ ਉਹਦਾ ਵੀਡੀਓ ਜਰੀਏ ਆਪਣੇ ਜਰੀਏ ਫ੍ਰੀ ਕੇਸ ਲੜ ਰਿਹਾ ਮੁੰਡੇ ਦਾ। ਮੁੰਡੇ ਦੇ ਹੱਕ 'ਚ ਮੈਂ ਜਿੱਥੇ ਤੱਕ ਮੇਰਾ ਮੈਂ ਮੇਰੀ ਕੋਸ਼ਿਸ਼ ਹੈ ਮੁੰਡੇ ਦੇ ਹੱਕ 'ਚ ਮੈਂ ਖੜਾ। ਬਾਬੇ ਉਹ ਕਿੱਡੀ ਕੁ ਵੱਡੀ ਗੱਲ ਹੈ, ਕੁੜੀ ਦੀ ਮਾਂ ਕਹਿੰਦੀ ਮੇਰੀ ਕੁੜੀ ਪੀਆਰ ਹੋ ਕੇ ਆਊਗੀ। ਕਿਉਂ ਤੇਰੀ ਕੁੜੀ ਪੀਆਰ ਹੋ ਕੇ ਆਊਗੀ? ਚਾਰ ਸਾਲਾਂ ਤਾਂ ਭੈਣ ਚੋਦਾ, ਅੱਜ ਕੱਲ ਤਾਂ ਆਥਣ ਨੂੰ ਬੰਦਾ ਭੁੱਲ ਜਾਂਦਾ, ਤੂੰ ਦੋ ਤਿੰਨ ਸਾਲਾਂ ਦੀ ਗੱਲ ਕਰਦੀ ਹੈ। ਦੋ ਤਿੰਨ ਸਾਲਾਂ 'ਚ ਕਿਵੇਂ ਤੂੰ ਕਿਹੜੀ ਗੱਲਾਂ ਕਰਦੀ ਤੂੰ?
ਦੋ ਤਿੰਨ ਸਾਲਾਂ ਜਦੋਂ ਨੂੰ ਤੇਰੀ ਕੁੜੀ ਪੀਆਰ ਹੋਊ, ਉਦੋਂ ਤਾਂ ਭੁੱਲ ਜਾਏਂਗੀ ਤੂੰ ਮੁੰਡੇ ਨੂੰ, ਉਦੋਂ ਤਾਂ ਹੋਰ ਨਵਾਂ ਪ੍ਰਾਹੁਣਾ ਸੇੜੀ ਫਿਰਦੀ ਹੋਏਗੀ। ਸਪਸ਼ਟ ਗੱਲ ਆ ਬਾਬੇ, ਉਹ ਮੈਨੂੰ ਪਤਾ ਮੁੰਡਾ ਭੈਣ ਸਾਰਾ ਕੁਝ ਵੇਚ ਕੇ ਗਿਆ। ਇਹ ਨਹੀਂ ਮੇਰੇ ਸਾਲੇ ਹੁੱਕਾ ਇਹਦੇ ਨੂੰ ਹਟਦੇ ਭੈਣ ਦੇ ਯਾਰ। ਖੜ ਜਾ ਯਾਰ, ਮੈਂ ਨਾ ਸੀਸਾ ਚੱਕਣਾ ਸੀ। ਉਦੋਂ ਨੂੰ ਤਾਂ ਤੇਰੀ ਕੁੜੀ ਭੁੱਲ ਜੂਗੀ, ਉਦੋਂ ਨੂੰ ਤਾਂ ਤੇਰੀ ਕੁੜੀ ਭੁੱਲ ਜੂਗੀ, ਇਹ ਸੱਚਾਈ ਹੈ। ਹੈਂ ਤੇ ਇੱਕ ਗੱਲ ਮੈਂ ਹੋਰ ਕਰਨੀ ਤੁਹਾਡੇ ਨਾਲ, ਇੱਕ ਦੋ ਗੱਲਾਂ ਜ਼ਰੂਰੀ। ਤੇ ਉਹ ਕੁੜੀ ਨੂੰ ਬੇਨਤੀ ਆ ਵੀ ਭੈਣੇ ਆਪਦਾ ਘਰ ਵਸਾ ਲੈ, ਤਾਂ ਨਾਲ ਤਾਂ ਤੈਨੂੰ ਅਸੀਂ ਕਰਾਵਾਂਗੇ ਜੇਲ੍ਹ, ਠੀਕ ਹੈ। ਮੈਂ ਕੋਈ ਮੇਰਾ ਮੈਂ ਬੋਲਦਾ ਬੜਾ ਚੰਗਾ ਨਹੀਂ ਲੱਗਦਾ ਵੀ ਮੈਂ ਉਹਦੇ ਆਪਦੀ ਮੇਰੀ ਭੈਣਾਂ ਵਰਗੇ ਮੈਂ ਉਹਦੇ ਖਿਲਾਫ ਬੋਲਾਂ, ਕਿਉਂਕਿ ਮੁੰਡਾ ਦੁਖੀ ਐ ਨਾ। ਨਾਲ ਤਾਂ ਕਰਾਵਾਂਗੇ ਜੇਲ੍ਹ। ਕੈਨੇਡਾ ਦੇ ਵਿੱਚ ਸਾਨੂੰ ਕਿਹੜਾ ਨਹੀਂ ਜਾਣਦਾ, ਕੈਨੇਡਾ ਦੇ ਵਿੱਚ ਇੱਥੇ ਤੂੰ ਰਹਿਣੀ ਆ ਬੱਚੀ, ਤੂੰ ਸਾਡੀ ਬੱਚੀ ਐ, ਮੇਰੇ ਕਹੇ ਤੋਂ ਘਰ ਵਸਾ ਲੇਗੀ ਚੰਗੀ ਰਹੇਗੀ, ਨਹੀਂ ਵਸਾਏਗੀ ਤਾਂ ਧੱਕੇ ਖਾਏਗੀ, ਲਿਖਾ ਕੇ ਮੇਰੇ ਤੋਂ ਗੱਲ ਲੈ ਲਈ, ਕਿਉਂਕਿ ਮੁੰਡਾ ਦੁਖੀ ਹੈ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ। ਤੇ ਬਾਬਿਓ ਬਸ ਬਸ ਆਹੀ ਗੱਲ ਦੱਸਣੀ ਸੀ, ਕਿਉਂਕਿ ਦੁਬਾਰੇ ਦੁਬਾਰੇ ਗੱਲ ਰਿਪੀਟ ਕਰਦਾ ਚੰਗਾ ਨਹੀਂ ਲੱਗਦਾ। ਤੇ ਇੱਕ ਵੀਡੀਓ ਨੇ ਕਾਨੂੰਨ ਬਣਾਤਾ, ਕਾਨੂੰਨ ਬਹੁਤ ਵੱਡਾ ਕਾਨੂੰਨ ਬਣਿਆ। ਹੁਣ ਹਰ ਇੱਕ ਨਹੀਂ ਭੈਣ ਚੋਦ ਚੱਕਦੇ ਨੇ ਮੁੰਡੇ ਕੁੜੀਆਂ, ਠੀਕ ਆ, ਵਿਆਹ ਕਰਾ ਕੇ ਭੱਜ ਜਾਂਦੇ ਨੇ। ਤੁਹਾਡੇ ਹੱਕ ਦੀ ਆਵਾਜ਼ ਆ, ਉਹ ਉਠਾਤੀ। ਤੇ ਗਾਣਾ ਜ਼ਰੂਰ ਸੁਣ ਲਿਓ, ਅੱਜ ਆਪਣਾ ਗਾਣਾ ਰਿਲੀਜ਼ ਕਰਿਆ ਆਪਾਂ ਆਪਣੇ ਚੈਨਲ ਤੇ, ਪ੍ਰੋਡਿਊਸਰ ਡੀ ਐਕਸ ਐਕਸ team ਤੇ ਆਪਣੀ ਪ੍ਰੋਡਕਸ਼ਨ ਹੇਠ ਗਾਣਾ ਆਇਆ। ਤੇ ਚਲੋ ਯਾਰੋ ਬੇਲੀਓ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੰਨੇ ਜਾਣੇ ਯਾਰ ਬੇਲੀ ਪਿਆਰ ਕਰਦੇ ਹੋ। ਪਰ ਇੱਕ ਗੱਲ ਆ ਜ਼ਰੂਰ ਥੋੜ੍ਹੀ ਦੱਸ ਦਿਓ, ਜਿਹੜੇ ਲੋਕ ਬੁੰਡ ਜੀ ਮਚਾਉਂਦੇ ਰਹਿੰਦੇ ਨੇ ਵੀ ਆਹ ਵੀ ਗੰਦੀਆਂ ਵੀਡੀਓ ਪਾਉਂਦੇ ਨੇ, ਗਾਲਾਂ ਕੱਢਦੇ ਨੇ, ਇਹ ਜੋ ਉਹ ਗੱਲਾਂ ਇਸ ਤਰ੍ਹਾਂ ਕਰਦੇ ਰਹਿੰਦੇ ਨੇ, ਉਹਨਾਂ ਨੂੰ ਇਹ ਗੱਲ ਦੱਸ ਦਿਓ ਭੈਣ ਚੋਦੋ ਕਦੇ। ਇੱਕ ਮਿੰਟ ਬਾਬਿਓ, ਚਲੋ ਬਾਬੇ।